ਸਮਝ ਕਰੀ ਇਨਸਾਨਾ, ਨਾ ਪੀ ਭੰਗ ਪਿਆਲੇ ਨੂੰ, ਜਿਸ ਦਾ ਨੀਲਾ ਬਾਣਾ ਯਾਦ ਕਰ ਬਾਜਾਂ ਵਾਲੇ ਨੂੰ। ਓ ਜਿਸ ਦਾ ਨੀਲਾ ਬਾਣਾ ਯਾਦ ਕਰ ਬਾਜਾਂ ਵਾਲੇ ਨੂੰ।
ਉਸ ਬਿਨਾਂ ਨਹੀਂ ਸਰਨਾ, ਪੁੱਛ ਲੈ ਵੇਦ ਪੁਰਾਣਾ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।
ਦਸ਼ਰਥ ਤੀਰ ਚਲਾਇਆ, ਲੱਗਿਆ ਸਰਵਣ ਪਿਆਰੇ ਦੇ, ਮਛਲੀ ਵਾਂਗ ਤੜਫਾਤਾ ਸੀ ਤੜ ਨਦੀ ਕਿਨਾਰੇ ਤੇ। ਮਛਲੀ ਵਾਂਗ ਤੜਫਾਤਾ ਸੀ ਤੜ ਨਦੀ ਕਿਨਾਰੇ ਤੇ।
ਹਿਰਨ ਭੁਲੇਖੇ ਮਾਰਿਆ, ਚਾੜ੍ਹਿਆ ਤੀਰ ਕਮਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।
ਪਰ ਪਾਣੀ ਦਾ ਗੜਵਾ ਲੈ ਗਿਆ ਅੰਧਲਿਆਂ ਕੋਲੇ ਜੀ, ਅਸੀਂ ਫੇਰ ਪੀਵਾਂਗੇ ਪਾਣੀ, ਪਹਿਲੇ ਸਰਵਣ ਬੋਲੇ ਜੀ। ਹੋ ਅਸੀਂ ਫੇਰ ਪੀਵਾਂਗੇ ਪਾਣੀ, ਪਹਿਲਾਂ ਸਰਵਣ ਬੋਲੇ ਜੀ।
ਸੁਣੀ ਪੁੱਤ ਦੀ ਮੌਤ ਨੀਰ ਨਾ ਧਰੇ ਜ਼ਬਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।
ਪਿਓ ਪੁੱਤ ਦਾ ਪਿਆਰ ਜਗਤ ਵਿੱਚ ਪੈਦਾ ਕਰ ਗਿਆ ਸੀ, ਪੁੱਤ ਗਏ ਬਨਵਾਸ ਪਿਤਾ ਡਿੱਗ ਮਹਿਲੋਂ ਮਰ ਗਿਆ ਸੀ। ਪੁੱਤ ਗਏ ਬਨਵਾਸ ਪਿਤਾ ਡਿੱਗ ਮਹਿਲੋਂ ਮਰ ਗਿਆ ਸੀ।
ਸੁਣੀ ਪੁੱਤ ਨੇ ਮੌਤ ਨੀਰ ਨਾ ਧਰੇ ਜ਼ਬਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।
ਰੋਵੇ ਪੁੱਤ ਜਾਂ ਕਿਧਰੇ ਮਾਂ ਕਲੇਜੇ ਲਾਉਂਦੀ ਏ, ਆਪ ਵੇ ਥਾਂ ਗਿੱਲੀ ਪੁੱਤ ਨੂੰ ਸੁੱਕੇ ਪਾਉਂਦੀ ਏ। ਆਪ ਵੇ ਥਾਂ ਗਿੱਲੀ ਪੁੱਤ ਨੂੰ ਸੁੱਕੇ ਪਾਉਂਦੀ ਏ।
ਹੋਰ ਅਨੇਕਾਂ ਦੁੱਖੜੇ ਸਹਿੰਦੀ ਆਪਣੀਆਂ ਜਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ।
ਤੇ।
ਇਸ਼ਰਾ ਨੈਣ ਗਵਾਲੇ ਖਾਤਰ ਪੁੱਤਰ ਪੂਰਨ ਦੀ, ਸਕੀ ਨਾ ਝੱਲ ਵਿਛੋੜਾ ਸਤਿਆ ਰਹੀ ਨ ਪੂਰਨ ਦੀ। ਸਕੀ ਨਾ ਝੱਲ ਵਿਛੋੜਾ ਸਤਿਆ ਰਹੀ ਨ ਪੂਰਨ ਦੀ।
ਮਸ਼ਹੂਰ ਬਾਤ ਹੈ ਦੇਖ ਲੋ ਦੇਸ਼ ਚੀਨ ਜਾਪਾਨਾਂ ਤੇ, ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।
ਮੋਹਨ ਸਿੰਘਾਂ ਤੋਂ ਛੱਡ ਦੇ ਹੁਣ ਦੁਨੀਆ ਦੇ ਚੋੜੇ ਦੀ, ਨਹੀਂ ਕਿਸੇ ਨੂੰ ਖਬਰ ਵਿਚੋਲਾ ਮਾਰੇ ਗੇੜੇ ਦੀ। ਹੋ ਨਹੀਂ ਕਿਸੇ ਨੂੰ ਖਬਰ ਵਿਚੋਲਾ ਮਾਰੇ ਗੇੜੇ ਦੀ।
ਤਾਂ ਹੁਸਨੀਏ ਰਾਗ ਗਾਉਣਗੇ ਵਿੱਚ ਦੀਵਾਨਾਂ ਦੇ, ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ।